ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤੈਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਸ਼ਹਿਰ ਦੇ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਗੱਲ ਜੇਕਰ ਨਗਰ ਨਿਗਮ ਮੇਅਰ Ludhiana ਪ੍ਰਿੰਸੀਪਲ ਇੰਦਰਜੀਤ ਕੌਰ ਦੀ ਕਰੀਏ ਤਾਂ ਲਗਾਤਾਰ ਸੜਕਾਂ ਦੇ ਉੱਤੇ ਉਤਰੇ ਹੋਏ ਨੇ, ਤਾਂ ਇਸ ਵੇਲੇ ਵੀ ਗੱਡੀ ਦੇ ਵਿੱਚ ਰਾਊਂਡ ਲਗਾਉਂਦੇ ਹੋਏ ਨਜ਼ਰ ਆ ਰਹੇ ਹੋ।
ਅੱਛਾ, ਤੁਸੀਂ, ਅੱਛਾ, ਹਾਂ, ਉਹਦਾ ਕੀ ਬਣਿਆ? ਉੱਥੋਂ ਕੋਈ ਕਲੀਅਰੈਂਸ ਹੋਈ ਹੈ?
ਨਾਲ ਦੀ ਨਾਲ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਇੰਸਟਰਕਸ਼ਨਾਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਬਰਸਾਤ ਦੇ ਕਾਰਨ ਕਈ ਜਗ੍ਹਾਵਾਂ ਦੇ ਉੱਤੇ ਪਾਣੀ ਖੜਿਆ ਹੋਇਆ ਨਜ਼ਰ ਆ ਰਿਹਾ ਔਰ ਦੂਜੇ ਪਾਸੇ ਡੇਂਗੂ ਦਾ
ਓਕੇ, ਤੇ ਮਤਲਬ ਚਲੋ ਇੱਕ ਵਾਰ ਤੁਸੀਂ ਫਿਰ ਉਹ ਡਿਸਕਸ ਕਰ ਲੈਣਾ। ਤੇ ਜਿਹੜਾ ਆਹ ਚੰਦਰਲੋਕ ਕਲੋਨੀ ਵਾਲਾ ਰਾਹੋਂ ਰੋਡ ਵਾਲਾ ਏਰੀਆ ਸੀ, ਉਹ ਹੋਇਆ ਡਨ?
ਜਿਹੜੀ ਬਿਮਾਰੀ ਹੈ ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ, ਕਿਉਂਕਿ ਲਾਰਵਾ ਕਈ ਜਗ੍ਹਾ ਤੇ ਪਾਇਆ ਗਿਆ। ਹਾਲਾਂਕਿ ਹੈਲਥ ਵਿਭਾਗ ਲਗਾਤਾਰ ਇਸ ਨੂੰ ਲੈ ਕੇ ਐਕਟਿਵ ਹੈ, ਪਰ ਕਾਰਪੋਰੇਸ਼ਨ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਫੋਗਿੰਗ ਮਸ਼ੀਨਾਂ ਭੇਜੀਆਂ ਜਾ ਰਹੀਆਂ ਨੇ, ਸਫਾਈ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਇਸੇ ਵਿਸ਼ੇ ਨੂੰ ਲੈ ਕੇ ਸਾਰੀ ਗੱਲਬਾਤ ਕਰਾਂਗੇ।
ਕਲੀਅਰ। ਚਲੋ ਸਕਸ਼ਨ ਟੈਂਕਰ ਨਾਲ ਬਾਕੀ ਉੱਥੋਂ ਦੇਖ ਕੇ ਉਹਨੂੰ ਕਰਵਾ
ਤਾਂ ਸਾਡੇ ਨਾਲ Ludhiana ਸ਼ਹਿਰ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਲੈਂਦੇ ਹਾਂ।
ਠੀਕ ਹੈ, ਓਕੇ।
ਮੈਮ, ਸਵੇਰ ਤੋਂ ਲਗਾਤਾਰ ਤੁਸੀਂ ਰਾਊਂਡ ਤੇ ਨਿਕਲੇ ਹੋਏ ਹੋ ਲੁਧਿਆਣੇ ਦੇ, ਤਾਂ ਹੁਣ ਵੀ ਫੋਨ ਤੇ ਤੁਸੀਂ ਇੰਸਟਰਕਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਹੋ, ਤਾਂ ਕਿੰਨੇ ਸਮੇਂ ਤੋਂ ਲੱਗੇ ਹੋਏ ਹੋ, ਤਾਂ ਹੁਣ ਤੱਕ ਕੀ ਕੀ ਕਮੀਆਂ ਜਿਹੜੀ ਤੁਹਾਨੂੰ ਲੁਧਿਆਣੇ ਵਿੱਚ ਦੇਖਣ ਨੂੰ ਮਿਲੀਆਂ ਨੇ?
ਬੇਸਿਕਲੀ ਜਿਵੇਂ ਕਹਾਂ ਤਾਂ ਵੀ ਪਿਛਲੇ ਸਮਿਆਂ ਨਾਲੋਂ ਕਾਫੀ ਹੱਦ ਤੱਕ ਕੰਟਰੋਲ 'ਚ ਹੈ। ਕੱਲ੍ਹ ਵੀ ਪੂਰਾ ਦਿਨ ਮੈਂ ਨਾਲੇ ਦੇ ਜਿੰਨੇ ਦੇ IPS points ਨੇ ਜਿਹੜੇ ਲਗਾਏ ਗਏ ਨੇ, ਉਹਨਾਂ ਦੀ ਖਾਸ ਆਪ ਜਾ ਕੇ ਵਿਜ਼ਿਟਿੰਗ ਕੀਤੀ ਵੀ ਕਿਸ ਤਰ੍ਹਾਂ ਦੀ ਵਰਕਿੰਗ ਚੱਲ ਰਹੀ ਹੈ। ਔਰ ਇੰਨੀ ਬਰਸਾਤ ਲਗਾਤਾਰ, ਅੱਜ ਤੀਜਾ ਦਿਨ ਵੀ ਬਰਸਾਤ ਹੋਣ ਦੇ ਬਾਵਜੂਦ ਪਰਮਾਤਮਾ ਦਾ ਸ਼ੁਕਰ ਹੈ ਕਿ ਸਭ ਦੇ ਐਫਰਟਸ ਨੇ ਜਿਹੜੇ ਉਹ ਕੰਮ ਆਏ ਤੇ ਜਿਹੜੇ ਬੁੱਢੇ ਦਰਿਆ ਦੇ ਨਾਲ ਨਾਲ ਲੱਗਦੇ ਜਿਹੜੇ ਨੀਵੇਂ ਏਰੀਏ ਸੀ, ਜਿੱਥੇ ਅਕਸਰ ਪਾਣੀ ਭਰ ਜਾਂਦਾ ਸੀ, ਉੱਥੇ ਬਚਾ ਰਹੇ ਹਾਂ ਔਰ ਅਰਦਾਸ ਕਰਦੇ ਹਾਂ ਕਿ ਵੀ ਅੱਗੋਂ ਵੀ ਜਿਹੜਾ ਇਹ ਜਿਹੜਾ ਕੰਮ ਹੈ, ਅਸੀਂ ਤਾਂ ਤਨਦੇਹੀ ਨਾਲ ਸਾਰੇ ਅਫਸਰ ਸਾਹਿਬਾਨ ਕੰਮ ਤਨਦੇਹੀ ਨਾਲ ਕਰਦੇ ਰਹਿਣਗੇ ਅਤੇ ਇਹ ਜਿਹੜਾ ਸਿਚੁਏਸ਼ਨ ਹੈ, ਇਹਨੂੰ ਅਸੀਂ ਅੰਡਰ ਕੰਟਰੋਲ ਕਰ ਪਾਵਾਂਗੇ।
ਮੈਮ, ਲਗਾਤਾਰ ਫਲੱਡ ਵਰਗੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਔਰ ਸਤਲੁਜ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਦਾ ਜਿਹੜਾ ਕਿ ਲੈਵਲ ਆ ਪਾਣੀ ਥੱਲੇ ਰਹਿ ਚੁੱਕਿਆ ਹੈ। ਲੁਧਿਆਣੇ ਸ਼ਹਿਰ ਦੇ ਵਿੱਚੋਂ ਵਿੱਚ ਵਹਿ ਰਿਹਾ ਬੁੱਢਾ ਦਰਿਆ, ਇਹ ਵੀ ਬਹੁਤ ਮਾਰ ਮਾਰਦਾ ਹੈ। ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਸਾਫ਼ ਸਫਾਈ ਕੀਤੀ ਜਾ ਰਹੀ ਹੈ?
ਦੇਖੋ, ਵਾਕਈ ਤੁਹਾਡਾ ਕਹਿਣਾ ਸਹੀ ਹੈ ਵੀ ਬੁੱਢਾ ਦਰਿਆ ਸਾਰੇ ਲੁਧਿਆਣੇ ਸ਼ਹਿਰ ਦੇ ਵਿੱਚ ਦੀ ਵਗ ਕੇ ਜਾਂਦਾ ਹੈ ਅਤੇ ਜਦੋਂ ਇਹਦਾ ਪਾਣੀ ਉਫਾਨ 'ਤੇ ਆ ਜਾਂਦਾ ਹੈ ਤਾਂ ਜਿਹੜੇ ਬਾੜ੍ਹ ਵਰਗੇ ਹਾਲਾਤ ਨੇ, ਉਹ ਸਾਰੇ ਇੱਥੇ ਬਣ ਜਾਂਦੇ ਨੇ। ਪਰ ਲਗਾਤਾਰ ਇੱਕ ਸਾਲ ਤੋਂ ਹੀ ਇੱਥੇ ਲਗਾਤਾਰ ਕੰਮ ਚੱਲ ਰਿਹਾ ਸੀਗਾ ਔਰ ਜਿੱਥੇ ਜਿੱਥੇ ਸਫਾਈ ਦੀ ਲੋੜ ਸੀ, ਚਾਹੇ ਕੋਈ ਅੰਡਰ ਬ੍ਰਿਜ ਸੀ, ਚਾਹੇ ਆਪਾਂ ਸ਼ੁਰੂਆਤ ਤੋਂ ਗੱਲ ਕਰ ਲਈਏ, ਚਾਹੇ ਆਪਾਂ ਢੋਕੇ ਮੁਹੱਲੇ ਵਾਲੇ ਪੁਆਇੰਟ ਦੀ ਗੱਲ ਕਰ ਲਈਏ, ਚਾਹੇ ਰੇਲਵੇ ਸਟੇਸ਼ਨ ਪੁਲ ਦੇ ਬ੍ਰਿਜ ਦੇ ਨੀਚੇ ਵਾਲੀ ਗੱਲ ਕਰ ਲਈਏ, ਕੁੰਦਨਪੁਰੀ ਵਾਲੀ ਪੁਲੀ ਦੀ ਗੱਲ ਕਰੀਏ, ਮਤਲਬ ਇਹ ਹਰ ਤਰੀਕੇ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਪਹਿਲਾਂ ਤਾਂ ਉਹਦੀ ਸਫਾਈ ਕੀਤੀ ਗਈ ਔਰ ਗਾਰ ਕੱਢੀ ਗਈ, ਜਿਹਦੇ ਨਾਲ ਕਿ ਡੀਸਿਲਟਿੰਗ ਦੇ ਨਾਲ ਇਹ ਬੈਨੀਫਿਟ ਹੋਇਆ ਵੀ ਜਿਹੜੀ ਕੋਈ ਵੀ ਦਿੱਕਤ ਜਿਵੇਂ ਓਵਰਫਲੋ ਵਾਲੀ ਸੀ, ਉਹ ਬਹੁਤ ਘੱਟ ਆਈ ਹੈ। ਸੈਕਿੰਡਲੀ, ਜਿੰਨੇ ਵੀ ਤੁਹਾਨੂੰ ਦੱਸਿਆ ਵੀ IPS plants ਜਿਹੜੇ ਨੇ, ਉਹ ਪੰਪਿੰਗ ਸਟੇਸ਼ਨਸ ਲਗਾਏ ਗਏ ਨੇ, ਜਿਹਦੇ ਨਾਲ ਜਿਹੜੇ ਦਰਿਆ, ਜਿਹੜੇ ਨੀਵੇਂ ਏਰੀਏ ਨੇ, ਬੇਸਿਕਲੀ ਪੁਰਾਣਾ ਸ਼ਹਿਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉੱਥੋਂ ਤੋਂ ਪਾਣੀ ਜਿਹੜਾ ਸਾਰਾ ਪੰਪ ਆਊਟ ਕਰਕੇ ਬੁੱਢੇ ਦਰਿਆ 'ਚ ਸਿੱਟਿਆ ਜਾ ਰਿਹਾ ਔਰ ਲਗਾਤਾਰ ਡੇ ਨਾਈਟ ਜਿਹੜੇ ਉੱਥੇ ਅਫਸਰ ਨੇ, ਉਹ ਆਪਣਾ ਠਿਕਰੀ ਪਹਿਰਾ ਦੇ ਰਹੇ ਨੇ ਤਾਂ ਕਿ ਕਿਸੇ ਵੀ ਵਸਨੀਕ ਨੂੰ, ਕਿਸੇ ਵੀ ਲੁਧਿਆਣਾ ਵਾਸੀ ਨੂੰ ਕੋਈ ਦਿੱਕਤ ਨਾ ਆਵੇ।
ਮੈਮ, ਮੌਨਸੂਨ ਦਾ ਸੈਸ਼ਨ ਹਾਲਾਂਕਿ ਖਤਮ ਹੋ ਚੁੱਕਿਆ ਹੈ, ਪਰ ਬਰਸਾਤ ਜਿਹੜੀ ਹੈ ਮੌਨਸੂਨ ਤੋਂ ਬਾਅਦ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਮੌਨਸੂਨ ਦੇ ਵਿੱਚ ਬਰਸਾਤ ਦੇਖਣ ਨੂੰ ਮਿਲਦੀ, ਪਰ ਇਸ ਵਾਰ ਮੌਨਸੂਨ ਖਤਮ ਹੁੰਦਿਆਂ ਸਾਰੀ ਬਰਸਾਤ ਜਿਹੜੀ ਸ਼ੁਰੂ ਹੋ ਗਈ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਕਈ ਜਿਹੜੀਆਂ ਸੜਕਾਂ ਨੇ, ਚਾਹੇ ਸਮਰਾਲਾ ਚੌਂਕ ਦੀ ਗੱਲ ਕਰੀਏ, ਢੋਲੇਵਾਲ ਦੀ ਗੱਲ ਕਰੀਏ, ਹੈਬੋਵਾਲ ਦੀ ਗੱਲ ਕਰੀਏ, ਤਾਂ ਕਈ ਜਗ੍ਹਾਵਾਂ 'ਤੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਉਸ ਦੀ ਨਿਕਾਸੀ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ?
ਮੈਂ ਤੁਹਾਡੇ ਧਿਆਨ 'ਚ ਲਿਆਦਾ ਵੀ ਜਿਹੜੀ ਤਾਂ ਬਰਸਾਤ ਬਾਅਦ ਦੀ ਗੱਲ ਕਰੀਏ ਤਾਂ ਕੁਦਰਤ ਦੇ ਹੱਥ ਹੈ ਜੀ। ਸੋ ਕੁਦਰਤ ਨੂੰ ਕੀ ਮਨਜ਼ੂਰ ਆ, ਉਹਦੇ ਅੱਗੇ ਤਾਂ ਵੱਸ ਨਹੀਂ ਚੱਲ ਸਕਦਾ। ਹਾਂ, ਪਰ ਆਪਾਂ ਇੰਤਜ਼ਾਮ ਜ਼ਰੂਰ ਕਰ ਸਕਦੇ ਹਾਂ। ਜਿਹੜੀ ਤੁਸੀਂ ਜਿਵੇਂ ਸ਼ੇਰਪੁਰ ਗਿਆਸਪੁਰਾ ਦੀ ਗੱਲ ਕਰ ਰਹੇ ਹੋ ਜਾਂ ਢੋਲੇਵਾਲ ਦੀ ਗੱਲ ਕਰ ਰਹੇ ਹੋ, ਮੈਂ ਤੁਹਾਡੇ ਧਿਆਨ 'ਚ ਲਿਆਦਾ, ਕੱਲ੍ਹ DC ਸਾਹਿਬ ਦੇ ਆਫਿਸ ਦੇ ਵਿੱਚ ਬੈਠ ਕੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਖਾਸ ਤੌਰ 'ਤੇ ਇਸ ਲਈ ਬੁਲਾਇਆ ਗਿਆ ਔਰ ਇਹਦੇ ਨਾਲ ਕਾਰਪੋਰੇਸ਼ਨ ਦੇ ਚੀਫ ਇੰਜੀਨੀਅਰ, SE ਔਰ ਈਵਨ ਜ਼ੋਨਲ ਕਮਿਸ਼ਨਰ ਵੀ ਉੱਥੇ ਮੌਜੂਦ ਸੀ, ਕਿਉਂਕਿ ਕੁਛ ਇੱਕ ਜਿਹੜੇ ਦਾਇਰੇ ਨੇ ਉਹ ਨੈਸ਼ਨਲ ਹਾਈਵੇ ਕੋਲ ਆ ਜਾਂਦੇ ਨੇ ਅਤੇ ਜਿੱਥੇ ਜਿੱਥੇ ਪੁਲ ਬਣਿਆ ਅਤੇ ਉਹਦੀ ਸਰਵਿਸ ਲੇਨ ਹੈ, ਉਹ ਸਾਰਾ ਹੀ ਕੰਮ ਜਿਹੜਾ ਨੈਸ਼ਨਲ ਹਾਈਵੇ ਦੇ ਅਧੀਨ ਆਉਂਦਾ ਅਤੇ ਪੂਰੇ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਨੈਸ਼ਨਲ ਹਾਈਵੇ ਦੁਆਰਾ ਜਿਹੜਾ ਕਾਰਜ ਹੈ ਉਹ ਕਰਨਾ ਪੈਂਡਿੰਗ ਹੈਗਾ ਜਾਂ ਕੋਈ ਉਹਨਾਂ ਦੀ ਸਫਾਈ ਪੈਂਡਿੰਗ ਹੈ ਜਾਂ ਜਿੱਥੇ ਜਿੱਥੇ ਅਸੀਂ ਡਿਸਪੋਜ਼ਲ ਲਗਾ ਕੇ ਜਾਂ ਕੁਝ ਨਵਾਂ ਪ੍ਰਪੋਜ਼ਲ ਲਿਆ ਕੇ ਇਸ ਪਾਣੀ ਦੇ ਨਿਕਾਸੀ ਨੂੰ ਨਿਯਮਿਤ ਕਰ ਸਕਦੇ ਹਾਂ, ਉਹਦੇ ਬਾਰੇ ਕੱਲ੍ਹ ਵਿਚਾਰ ਵੀ ਹੋਇਆ ਔਰ ਉਹਦੇ ਬਾਰੇ ਇੰਸਟਰਕਸ਼ਨਸ ਵੀ ਲਿੱਤੀਆਂ ਗਈਆਂ। ਔਰ ਮੁੜ 15 ਤਰੀਕ ਨੂੰ, 15 ਸਤੰਬਰ ਨੂੰ ਸਾਡੀ ਫਿਰ ਇਹਦੀ ਰਿਵਿਊ ਮੀਟਿੰਗ ਜਿਹੜੀ ਹੈ ਉਹ ਹੋਏਗੀ। ਔਰ ਮੈਂ ਪੂਰਨ ਆਸ ਕਰਦੀ ਹਾਂ ਕਿ ਇਸ ਦੌਰਾਨ ਵਧੀਆ ਜਿਹੜਾ ਫਰੂਟਫੁਲ ਅਸੀਂ ਕਹਿ ਸਕਦੇ ਹਾਂ ਰਿਜ਼ਲਟ ਹੈ, ਉਹ ਜਿਹੜਾ ਸਾਨੂੰ ਮਿਲੇਗਾ। ਔਰ ਜਿੱਥੇ ਕਿਤੇ ਪਾਣੀ ਜਮ੍ਹਾਂ ਹੋ ਰਿਹਾ, ਕਿਉਂਕਿ ਮੈਂ ਆਪ ਪਰਸਨਲੀ ਜਾ ਕੇ ਵਿਜ਼ਿਟ ਆਊਟ ਕੀਤਾ ਆ, ਚਾਹੇ ਰੋਡ ਸੀ, ਚਾਹੇ ਬੁੱਢੇ ਦਰਿਆ ਦੇ ਨਾਲ ਵਾਲੇ ਏਰੀਏ ਸੀ, ਕਿਤੇ ਵੀ ਅਗਰ ਕੋਈ ਦਿੱਕਤ ਸੀਗੀ ਤਾਂ ਉਹ ਕੱਲ੍ਹ ਚੀਫ ਸਾਹਿਬ ਵੀ ਮੇਰੇ ਨਾਲ ਸੀਗੇ, ਅਸੀਂ ਖੁਦ ਵਿਜ਼ਿਟ ਆਊਟ ਕੀਤਾ ਅਤੇ ਅੱਛਾ ਲੱਗਿਆ ਆ। ਔਰ ਕਿਤੇ ਵੀ ਕੋਈ ਦਿੱਕਤ ਸੀ ਤਾਂ ਉਸੇ ਵੇਲੇ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੂੰ ਕਾਲ ਕਰਕੇ ਉਸੇ ਵੇਲੇ ਹਦਾਇਤ ਜਿਹੜੀ ਆ ਉਹ ਦਿੱਤੀ ਵੀ ਗਈ ਸੀਗੀ।
ਮੈਮ, ਡੇਂਗੂ ਦਾ ਵਾਇਰਲ ਲਗਾਤਾਰ ਚੱਲਦਾ ਨਜ਼ਰ ਆ ਰਿਹਾ, ਹਾਲਾਂਕਿ ਹੈਲਥ ਵਿਭਾਗ ਵੀ ਲੱਗਿਆ ਹੋਇਆ, ਜਗ੍ਹਾ ਜਗ੍ਹਾ ਤੋਂ ਲਾਰਵੇ ਪਾਏ ਗਏ ਨੇ, ਪਰ ਜੇਕਰ ਕਾਰਪੋਰੇਸ਼ਨ ਦੀ ਗੱਲ ਕਰੀਏ ਤਾਂ ਫੋਗਿੰਗ ਮਸ਼ੀਨਾਂ ਦਾ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ? ਵਾਰਡ ਵਾਈਜ਼ ਲੋਕਾਂ ਦੀਆਂ ਗਲੀਆਂ ਮੁਹੱਲੇ ਤੱਕ ਪਹੁੰਚ ਰਹੀਆਂ ਨੇ ਫੋਗਿੰਗ ਮਸ਼ੀਨਾਂ?
ਬਿਲਕੁਲ, ਅੱਜ ਲੇਟੈਸਟ ਪਹਿਲਾਂ ਪਿਛਲੇ ਮੰਗਲਵਾਰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਖਤ ਹਦਾਇਤ ਦਿੱਤੀ ਗਈ ਸੀ ਵੀ ਹਰ ਵਾਰਡ ਦੇ ਵਿੱਚ ਜਿਹੜੀ ਹੈਂਡੀ ਫੋਗਿੰਗ ਮਸ਼ੀਨ ਹੈ ਹੋਣੀ ਜ਼ਰੂਰੀ ਹੈ ਔਰ ਕਾਫੀ ਹੱਦ ਤੱਕ ਜਿਹੜੀਆਂ ਉਹ ਹੈਂਡੀ ਮਸ਼ੀਨਸ ਸੀ ਵਧੀਆ ਕਰਕੇ ਦਿੱਤੀਆਂ ਗਈਆਂ। ਅੱਜ ਫਿਰ ਉਹਦੀ ਰਿਵਿਊ ਮੀਟਿੰਗ ਕੀਤੀ ਗਈ ਹੈ ਔਰ ਬਰਾਬਰ ਜਿੰਨੇ ਅਫਸਰ ਨੇ, ਜਿੰਨੇ SIs ਨੇ, CSIs ਨੇ, ਉਹਨਾਂ ਨੂੰ ਵੀ ਇਹ ਹਦਾਇਤ ਦਿੱਤੀ ਗਈ ਹੈ ਵੀ ਤੁਸੀਂ ਪ੍ਰੋਪਰਲੀ ਇੱਕ ਰੋਸਟਰ ਜਾਰੀ ਕਰੋ ਵੀ ਕੋਈ ਵੀ ਗਲੀ ਮੁਹੱਲਾ ਕਿਸੇ ਵਾਰਡ ਦਾ ਜਿਹੜਾ ਉਹ ਤੁਹਾਡੇ ਤੋਂ ਛੁੱਟ ਨਾ ਜਾਵੇ ਔਰ ਹਰ ਜਗ੍ਹਾ ਫੋਗਿੰਗ ਮੁਹੱਈਆ ਕਰਾਈ ਜਾਵੇ। ਇਸ ਤੋਂ ਇਲਾਵਾ ਜਿਹੜੀ ਵੱਡੀ ਫੋਗਿੰਗ ਮਸ਼ੀਨਸ ਨੇ, ਉਹਨਾਂ ਦਾ ਵੀ ਜਿਹੜਾ ਸ਼ਡਿਊਲ ਹੈ ਪੂਰੇ ਹਫਤੇ ਦਾ, ਉਹ ਵੀ ਜਾਰੀ ਕਰ ਦਿੱਤਾ ਗਿਆ। ਔਰ ਜਿੱਥੇ ਕਿਤੇ ਟੈਕਨੀਕਲੀ ਦਿੱਕਤ ਸੀ, ਉੱਥੇ ਅਸੀਂ ਨਵੀਂ ਫੋਗਿੰਗ ਮਸ਼ੀਨਾਂ ਵੀ ਖਰੀਦੀਆਂ ਨੇ ਔਰ ਜਿਹੜੀਆਂ ਫੋਗਿੰਗ ਮਸ਼ੀਨਾਂ ਖਰਾਬ ਹੋ ਚੁੱਕੀਆਂ, ਉਹਨਾਂ ਦੀ ਜਗ੍ਹਾ ਨਵੀਆਂ ਨੂੰ ਰਿਪਲੇਸ ਕਰ ਦਿੱਤਾ ਹੈ।
ਤੇ ਬੁੱਢੇ ਦਰਿਆ ਦੀ ਗੱਲ ਕਰ ਰਹੇ ਸੀ, ਬੁੱਢਾ ਦਰਿਆ ਵੀ ਵਿੱਚ ਆ ਹੀ ਗਿਆ, ਤਾਂ ਕਿਸ ਤਰ੍ਹਾਂ ਦੀ ਇਹ ਤੁਸੀਂ ਇੱਥੇ ਦੇਖ ਪਾ ਰਹੇ ਹੋ, ਤੁਹਾਨੂੰ ਕੀ ਕੁਝ ਕਮੀਆਂ ਲੱਗ ਰਹੀਆਂ ਨੇ ਜਾਂ ਕੀ ਕੁਝ ਸਹੀ ਲੱਗ ਰਿਹਾ?
ਜੀ ਬਿਲਕੁਲ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਵੀ ਜਿਹੜਾ ਇੰਨੀ ਬਾਰਿਸ਼ ਲਗਾਤਾਰ ਹੋਣ ਦੇ ਬਾਵਜੂਦ ਵੀ ਜਿਹੜਾ ਪਾਣੀ ਦਾ ਸਤਰ ਹੈ ਉਹ ਕਾਫੀ ਨੀਚੇ ਗਿਆ ਹੋਇਆ ਹੈ। ਔਰ ਤੁਸੀਂ ਇੱਧਰਲੀ ਸਾਈਡ ਵੀ ਦੇਖ ਸਕਦੇ ਹੋ, ਜਿੱਥੇ ਜਿੱਥੇ ਰਿਟੇਨਿੰਗ ਵਾਲਸ ਬਣਨ ਵਾਲੀਆਂ ਸੀ, ਉਹ ਸਾਰੀਆਂ ਸਾਡੇ ਸਾਰੇ MLA ਸਾਹਿਬਾਨ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਉਹਨਾਂ ਸਾਰਿਆਂ ਨੇ ਜਿੱਦਾਂ ਜਿੱਦਾਂ ਮਤਲਬ ਇੱਥੇ ਲਗਾਤਾਰ ਰਿਵਿਊ ਕਰਦੇ ਰਹੇ ਨੇ ਔਰ ਜੋ ਜੋ ਇੱਥੇ ਹੋਣ ਵਾਲਾ ਸੀ ਉਹ ਸਾਰਾ ਕੀਤਾ ਗਿਆ। ਅਤੇ ਅਸੀਂ ਤਾਂ ਸ਼ੁਕਰਗੁਜ਼ਾਰ ਹਾਂ ਕਿ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਜਿੱਥੇ ਉਫਾਨ 'ਤੇ ਪਿਛਲੇ ਤੋਂ ਪਿਛਲੇ ਸਾਲ ਆਪਾਂ ਦੇਖਿਆ ਵੀ ਜਦੋਂ ਪੂਰਾ ਫਲੱਡ ਵਾਲਾ ਮਾਹੌਲ ਆ ਗਿਆ ਸੀ ਤਾਂ ਰਾਤਾਂ ਤੱਕ ਜਾਗ ਜਾਗ ਬੰਨ੍ਹ ਲਾਏ ਨੇ, ਅਤੇ ਹੁਣ ਜਿਹੜਾ ਉਹ ਕੰਮ ਪੂਰੇ ਸਾਲ ਦੇ ਵਿੱਚ ਹੋਮਵਰਕ ਕੀਤਾ ਹੋਇਆ ਉਹ ਅੱਜ ਨਜ਼ਰ ਆ ਰਿਹਾ ਇੱਥੇ।
ਇੱਕ ਆਖਰੀ ਸਵਾਲ ਹੈ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਮੇਰੀ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ, ਕਦੇ ਵੀ ਕੋਈ ਵੀ ਇਨਸਾਨ ਇਕੱਲਾ ਵੱਡਾ ਨਹੀਂ ਹੁੰਦਾ, ਉਹ ਵੱਡਾ ਆਪਣੇ ਸਾਥੀਆਂ ਨਾਲ, ਆਪਣੇ ਪਰਿਵਾਰ ਨਾਲ ਹੁੰਦਾ ਹੈ। ਔਰ ਲੁਧਿਆਣਾ ਵਾਸੀ ਮੇਰੇ ਪਰਿਵਾਰ ਵਾਸੀ ਨੇ। ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਾਂਗੀ ਕਿ ਜਿਸ ਤਰੀਕੇ ਦਾ ਲੁਧਿਆਣਾ ਅਸੀਂ ਦੇਖਣਾ ਚਾਹੁੰਦੇ ਹਾਂ, ਸਾਫ਼ ਸੁਥਰਾ ਵਧੀਆ ਤਰੀਕੇ ਦਾ, ਮੈਂ ਜ਼ਰੂਰ ਚਾਹਾਂਗੀ ਉਹਦੇ 'ਚ ਤੁਸੀਂ ਵੀ ਯੋਗਦਾਨ ਪਾਓ, ਕਿਉਂਕਿ ਆਪਣੇ ਆਲੇ ਦੁਆਲੇ ਬੜਾ ਸੌਖਾ ਲੱਗਦਾ ਵੀ ਅਸੀਂ ਜਿਹੜਾ ਗੰਦ ਹੈ ਓਪਨ ਡੰਪਿੰਗ ਕਰ ਦਈਏ, ਜਾਂ ਜੇ ਕਿਤੋਂ ਅਸੀਂ ਕੋਈ ਸੀਵਰੇਜ ਪੱਟ ਕੇ ਪਾਉਂਦੇ ਹਾਂ ਜਾਂ ਪਾਣੀ ਦਾ ਕੋਈ ਕਨੈਕਸ਼ਨ ਲੈਂਦੇ ਹਾਂ ਤਾਂ ਅਸੀਂ ਉਸ ਰੋਡ ਦੇ ਉੱਤੇ ਖੱਡੇ ਕਰਕੇ ਉਹਨੂੰ ਉੱਦਾਂ ਹੀ ਛੱਡ ਦਿੰਦੇ ਹਾਂ, ਜਾਂ ਈਵਨ ਅਸੀਂ ਸਿਰਫ ਆਪਣੀ ਸਹੂਲਤ ਨੂੰ ਦੇਖਦੇ ਹੋਏ ਪਬਲਿਕਲੀ ਜਿੰਨੀਆਂ ਵੀ ਸਾਡੀਆਂ ਹਦਾਇਤਾਂ ਸੀ ਉਹਨਾਂ ਨੂੰ ਭੁੱਲ ਜਾਂਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਆਓ, ਸਾਰੇ ਜਾਣੇ ਰਲ ਕੇ ਸਾਥ ਦਿਓ, ਤਾਂ ਕਿ ਆਪਾਂ ਰਲ ਕੇ ਵਾਕਈ ਇੱਕ ਸਾਫ਼ ਸੁਥਰਾ ਜਿਹੜਾ ਉਹ ਲੁਧਿਆਣਾ ਉਹਨੂੰ ਸਾਬਤ ਕਰ ਸਕੀਏ, ਲੁਧਿਆਣੇ ਨੂੰ ਨੰਬਰ 1 ਬਣਾ ਸਕੀਏ। ਔਰ ਇਹ ਸਭ ਤੁਹਾਡੇ ਸਾਥ ਤੋਂ ਬਿਨਾਂ ਮੁਮਕਿਨ ਨਹੀਂ ਹੈ। ਲਗਾਤਾਰ ਸਾਡੇ ਵੱਲੋਂ ਜਿੰਨੇ ਵੀ ਯਤਨ ਹੈ ਉਹ ਅਸੀਂ ਕਰ ਰਹੇ ਹਾਂ। ਕਿਤੇ ਵੀ ਕੋਈ ਕਮੀ ਰਹਿੰਦੀ ਹੈ ਤਾਂ ਉਸ ਨੂੰ ਅਸੀਂ ਜ਼ਰੂਰ ਪੂਰਾ ਕਰਾਂਗੇ, ਔਰ ਤੁਹਾਡੇ ਸਾਥ ਨਾਲ, ਤੁਹਾਡੇ ਵਿਚਾਰਾਂ ਨਾਲ ਅਸੀਂ ਜ਼ਰੂਰ ਚਾਹਾਂਗੇ ਵੀ ਤੁਸੀਂ ਸਾਨੂੰ ਦੱਸਦੇ ਰਹੋ, ਤਾਂ ਕਿ ਜੋ ਵੀ ਪਾਰਟੀਕੂਲਰ ਜੋ ਵੀ ਐਕਸ਼ਨ ਲੈ ਸਕਦੇ ਹੋ ਉਹ ਲਈਏ। ਔਰ ਮੈਂ ਇੱਕ ਵਾਰੀ ਫਿਰ ਤੋਂ ਸਾਰੇ ਲੁਧਿਆਣਾ ਵਾਸੀਆਂ ਤੋਂ ਉਮੀਦ ਰੱਖਦੀ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਖਾਸ ਤੌਰ 'ਤੇ ਗੰਦਗੀ ਨੂੰ ਲੈ ਕੇ ਜਿਹੜੀ ਆਪਾਂ ਗੱਲ ਕਰਦੇ ਹਾਂ, ਉਸ ਗੰਦਗੀ ਦੇ ਉੱਤੇ ਕੰਟਰੋਲ ਕਰਨ ਵਾਸਤੇ ਤੁਸੀਂ ਵੀ ਜਿਹੜੇ ਆਪਣੀ ਆਪਣੀ ਬਣਦੀ ਜ਼ਿੰਮੇਵਾਰੀ ਉਹਨੂੰ ਨਿਭਾਓਗੇ।
ਧੰਨਵਾਦ। ਸੋ ਬਿਲਕੁਲ ਇਹ ਸਨ ਲੁਧਿਆਣਾ ਸ਼ਹਿਰ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਜੋ ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਸਵੇਰ ਤੋਂ ਹੀ ਸੜਕਾਂ ਦੇ ਉੱਤੇ ਉਤਰੇ ਹੋਏ ਨੇ, ਕਿਉਂਕਿ ਸਵੇਰ ਦੀ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਸੀ। ਹਾਲਾਂਕਿ ਹੁਣ ਦੁਪਹਿਰ ਤੋਂ ਬਾਅਦ ਦਾ ਸਮਾਂ, ਹੁਣ ਬਰਸਾਤ ਥੋੜ੍ਹੀ ਦੇਰ ਲਈ ਬੰਦ ਹੋਈ ਹੈ। ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ ਇਸੇ ਲਈ ਸੜਕਾਂ ਦੇ ਉੱਤੇ ਉਤਰੇ ਹੋਏ ਨੇ। ਜਾਇਜ਼ਾ ਪੂਰੇ ਸ਼ਹਿਰ ਦਾ ਲਿਆ ਜਾ ਰਿਹਾ ਔਰ ਨਾਲ ਦੀ ਨਾਲ ਅਫਸਰਾਂ ਨੂੰ ਜਿਹੜੀਆਂ ਹਦਾਇਤਾਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ। ਔਰ ਜਿਸ ਤਰ੍ਹਾਂ ਦੇ ਨਾਲ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਕਿ ਲਗਾਤਾਰ ਜਿਹੜੇ ਵੀ ਮਹਿਕਮੇ ਨੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਵੀ ਇੱਕ ਵੱਡਾ ਮੈਸੇਜ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਲੁਧਿਆਣੇ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾਇਆ ਜਾ ਸਕਦਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.